ਰਾਂਜੀਤ ਅਵੇਨਿਊ ਹੋਇਆ ਸੀ ਉਸ ਦੇ ਸਬੰਧ ਵਿੱਚ ਅਸੀਂ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਬਾਰੇ ਵਿੱਚ ਅਸੀਂ ਜਿਹੜਾ ਹੈਗਾ 58 ਨੰਬਰ ਐਫ ਆਈ ਆ ਜਿਹੜਾ ਰਾਂਜੀਤ ਅਵੇਨਿਊ ਦੇ ਵਿੱਚ ਜਿਹੜੀ ਅੰਡਰ ਸੈਕਸ਼ਨ 307 308 336 48 49 ਤੇ 25 ਸਾਈ ਆਮ ਦਾ ਰਿਪੋਰਟ ਜਿਹੜਾ ਸੀਗਾ ਦਰਜ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਨੇ ਇਮੀਡੀਏਟਲੀ ਇੱਕ ਟੀਮ ਬਣਾਈ ਜਿਹਦੇ ਵਿੱਚ ਮੇਰੀ ਗਵਾਹੀ ਤੇ ਟੀਮ ਰੈਂਜ ਜਿਹਦੇ ਵਿੱਚ ਵਿਰਿੰਦਰ ਖੋਸਾ ਸਾਡੇ ਐਸ ਐਚ ਓ ਰਾਂਜੀਤ ਅਵੇਨਿਊ ਨਿਜੀਟ ਤੇ ਨਾਲ ਉਹ ਇਨਸਪੈਕਟਰ ਮੋਰਕ ਸੀਆਈਆਈ 1 ਤੇ ਸੀਆਈਆਈ ਟੂ ਦੇ ਜਿਹੜੇ ਇਨਸਪੈਕਟਰ ਜੀ ਸੀ ਇਹਨਾਂ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੇ ਹੈਗੇ ਆ ਇਹਦੇ ਵਿੱਚ ਜਿਹੜੇ 11 ਦੋਸ਼ੀ ਹੈਗੇ ਨੇ ਜਿਹੜੇ 11 ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲ ਇੱਕ ਪਿਸਤਲ ਤੇ 22 ਜਿਹੜੇ ਹੈਗੇ ਆ ਰੌਂਡ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਦੇ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅਮਰਤਸਰ ਦਿਹਾਤੀ ਦੇ ਨਾਲ ਜਿਹੜੇ ਇਲਾਕੇ ਦੇ ਨਾਲ ਜਿਹੜੇ ਸਬੰਧਤ ਹੈਗੇ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਹੈਗਾ ਅਮਰਤਸਰ ਜਿਹੜਾ ਸ਼ਹਿਰ ਦਾ ਜਿਹੜਾ ਹੈਗਾ ਨਹੀਂ ਹੈਗਾ ਔਰ ਇਹ ਉਥੋਂ ਆ ਕੇ ਇਹਨਾਂ ਦੀ ਜਿਹੜੀ ਸੀਗੀ ਲੜਾਈ ਇੱਥੇ ਸਾਡੇ ਰੰਜੀਤਾ ਵਿਨਿਊ ਦੇ ਵਿੱਚ ਕੀਤੀ ਸੀ ਲੜਾਈ ਦਾ ਕਾਰਨ ਜਿਹੜਾ ਇਹਨਾਂ ਦੇ ਇਮੀਗ੍ਰੇਸ਼ਨਸ ਦੇ ਇੱਕ ਬਲਿਹਾਰ ਨਾਮ ਦਾ ਵਿਅਕਤੀ ਹੈਗਾ ਜਿਹਦਾ ਇਮੀਗ੍ਰੇਸ਼ਨ ਦਾ ਕੰਮ ਹੈਗਾ ਜਿਹਦੇ ਕੁਝ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜੀ ਹੋਈ ਔਰ ਇਸ ਦੇ ਵਿੱਚ ਜਿਹੜੀ ਹੈਗੀ ਆ ਇਹ ਫਾਇਰਿੰਗ ਜਿਹੜਾ ਇਨਸੀਡੈਂਟਸ ਹੋਇਆ ਇਹ ਸਾਰੇ ਇਨਸੀਡੈਂਟਸ ਦਾ ਕਿਸੇ ਵੀ ਗੈਂਗਸਟਰ ਜਾਂ ਕਿਸੇ ਵੀ ਸ਼ਰਾਤੀ ਤੱਤ ਦੇ ਨਾਲ ਹੋਰ ਕਿਸੇ ਨਾਲ ਲੈਣਾ ਦੇਣਾ ਨਹੀਂ ਇਹ ਆਪਸ ਦੇ ਵਿੱਚ ਜਿਹੜੀ ਬਹਿਸ ਦੇ ਵਿੱਚ ਜਿਹੜੇ ਹੈਗੇ ਆ ਮੁੰਡੇ ਲੜੇ ਹੈਗੇ ਨੇ ਔਰ ਜੇ ਸਾਰੇ ਹੀ ਜਿਹੜੇ ਹੈ ਅਮਨਸਾਧਿਆਤੀ ਏਰੀਏ ਦੇ ਸਮਾਂਨਤ ਹੈ ਕਿ ਨੇ ਔਰ ਇਹਨਾਂ ਦੇ ਬਾਕੀ ਵੀ ਜਿਹੜੇ ਦੋਸ਼ੀ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਜਲਦੀ ਜਿਹੜਾ ਗ੍ਰਿਫਟਾਰਕ ਕੀਤਾ ਜਾਏਗਾ ਤੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਥੈਂਕ ਯੂ